Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਓ ਇੱਕ ਸਾਖੀ ਦੇ ਨਾਲ ਸਾਂਝ ਪਾਉਣ ਦਾ ਯਤਨ ਕਰਦੇ ਹਾਂ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਜਿਸ ਵਕਤ ਪ੍ਰਚਾਰ ਦੌਰੇ ਆਰੰਭ ਕੀਤੇ, ਸਭ ਤੋਂ ਪਹਿਲਾਂ ਅਹਿਮਨਾਬਾਦ ਦੀ ਧਰਤੀ ਤੇ ਜਾਂਦੇ ਨੇ, ਇੱਕ ਕਿਰਤੀ ਸਿੱਖ ਦੇ ਘਰ ਨਿਵਾਸ ਕਰਦੇ ਨੇ, ਜਿਸ ਦਾ ਨਾਮ ਆਪਾਂ ਇਤਿਹਾਸ ਵਿੱਚ ਭਾਈ ਲਾਲੋ ਕਰਕੇ ਜਾਣਦੇ ਹਾਂ। ਭਾਈ ਲਾਲੋ ਆਪਣੀ ਸੱਚੀ ਸੁੱਚੀ ਕਿਰਤ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ ਤੇ ਉੱਥੇ ਹੀ ਇੱਕ ਚੌਧਰੀ ਮਲਕ ਭਾਗੋ ਰਹਿੰਦਾ ਹੈ, ਜੋ ਲੋਕਾਂ ਦੇ ਹੱਕ ਮਾਰਦਾ ਹੈ, ਜੋ ਨੇਕ ਕਮਾਈ ਨਹੀਂ ਕਰਦਾ, ਦੋ ਨੰਬਰ ਦੀ ਕਮਾਈ ਕਰਦਾ ਹੈ। ਪਰ ਉਹ ਸਾਲ ਬਾਅਦ ਜਿਹੜਾ ਸਾਧੂਆਂ ਨੂੰ, ਮਹਾਤਮਾ ਨੂੰ ਪ੍ਰਸ਼ਾਦਾ ਛਕਾਉਂਦਾ ਹੈ ਤਾਂ ਜੋ ਉਹ ਦੁਆਵਾਂ ਦੇਣ ਤੇ ਉਹਦੇ ਪਾਪ ਕੱਟੇ ਜਾਣ। ਤੇ ਜਿਸ ਵਕਤ ਗੁਰੂ ਨਾਨਕ ਪਾਤਸ਼ਾਹ ਅਹਿਮਨਾਬਾਦ ਦੀ ਧਰਤੀ ਤੇ ਨੇ, ਉਸਨੇ ਲੰਗਰ ਲਗਾਇਆ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਸੱਦਾ ਭੇਜਿਆ ਤੇ ਗੁਰੂ ਨਾਨਕ ਪਾਤਸ਼ਾਹ ਨਹੀਂ ਜਾਂਦੇ। ਦੁਬਾਰਾ ਫੇਰ ਉਹਨਾਂ ਨੂੰ ਸੱਦਾ ਭੇਜਦਾ ਹੈ, ਗੁਰੂ ਨਾਨਕ ਪਾਤਸ਼ਾਹ ਜਾਂਦੇ ਨੇ ਤੇ ਉਸ ਨੂੰ ਮਲਕ ਭਾਗੋ ਆਖਦਾ ਹੈ ਕਿ ਤੁਸੀਂ ਭਾਈ ਲਾਲੋ ਦੇ ਘਰ ਰਹਿ ਕੇ ਉੱਥੇ ਸੁੱਕੀਆਂ ਰੋਟੀਆਂ ਤੁਹਾਨੂੰ ਪਸੰਦ ਨੇ, ਇੱਥੇ ਕਿੰਨੇ ਤਰ੍ਹਾਂ ਦਾ ਪਕਵਾਨ ਬਣਿਆ, ਤੁਸੀਂ ਮੇਰੇ ਪਹਿਲੇ ਸੱਦੇ ਤੇ ਕਿਉਂ ਨਹੀਂ ਆਏ, ਤੁਸੀਂ ਇਹ ਪ੍ਰਸ਼ਾਦਾ ਕਿਉਂ ਨਹੀਂ ਛਕ ਰਹੇ, ਤੁਸੀਂ ਮਨਾ ਕਿਵੇਂ ਕੀਤਾ? ਤੇ ਉਸ ਵਕਤ ਗੁਰੂ ਨਾਨਕ ਪਾਤਸ਼ਾਹ ਨੇ ਉਸ ਨੂੰ ਸਮਝਾਇਆ ਕਿ ਤੇਰੀ ਕਿਰਤ ਜਿਹੜੀ ਸੱਚੀ ਸੁੱਚੀ ਨਹੀਂ, ਭਾਈ ਲਾਲੋ ਦੀਆਂ ਜਿਸ ਨੂੰ ਤੂੰ ਸੁੱਕੀਆਂ ਰੋਟੀਆਂ ਆਖਦਾ ਹੈ, ਮੈਨੂੰ ਉਹ ਦੁੱਧ ਵਰਗੀਆਂ ਲੱਗਦੀਆਂ ਨੇ, ਉਹ ਤੇਰੇ ਪੂਰਿਆਂ ਛੋਲਿਆਂ ਦੇ ਲੰਗਰਾਂ ਦੇ ਵਿੱਚੋਂ ਮੈਨੂੰ ਖੂਨ ਨਜ਼ਰ ਆਉਂਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਤੇਰੀ ਕਮਾਈ ਲੋਕਾਂ ਦਾ ਖੂਨ ਨਿਚੋੜਿਆ ਹੋਇਆ, ਭਾਵ ਉਹਨਾਂ ਦੇ ਹੱਕ ਮਾਰੇ ਹੋਏ ਨੇ, ਮੈਨੂੰ ਲੋਕਾਂ ਦਾ ਖੂਨ ਦਿਸਦਾ ਤੇਰੇ ਪੂਰਿਆਂ ਦੇ ਵਿੱਚੋਂ। ਭਾਈ ਲਾਲੋ ਦੀ ਸੱਚੀ ਸੁੱਚੀ ਕਿਰਤ ਹੈ ਤੇ ਉਹਦੀ ਕਿਰਤ ਜਿਹੜੀ ਹੈ ਸੱਚੀ ਸੁੱਚੀ ਹੈ ਤੇ ਉਹਦੇ ਪ੍ਰਸ਼ਾਦੇ ਮੈਨੂੰ ਦੁੱਧ ਵਰਗੇ ਲੱਗਦੇ ਨੇ। ਆਪਾਂ ਇੱਕ ਤਸਵੀਰ ਵੀ ਵੇਖਦੇ ਹਾਂ ਜਿਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਪ੍ਰਸ਼ਾਦੇ ਫੜੇ ਨੇ, ਇੱਕ ਵਿੱਚੋਂ ਦੁੱਧ ਨਿਕਲਦਾ ਹੈ ਤੇ ਇੱਕ ਵਿੱਚੋਂ ਖੂਨ ਨਿਕਲਦਾ ਹੈ। ਇੱਕ ਸਮਝਾਉਣ ਦਾ ਜਿਹੜਾ ਪੇਂਟਿੰਗ ਬਣਾਉਣ ਵਾਲੇ ਦਾ ਸਮਝਾਉਣ ਦਾ ਤਰੀਕਾ, ਉਸਨੇ ਇਸ ਸਾਖੀ ਨੂੰ ਇੱਕ ਤਸਵੀਰ ਦੇ ਦਿੱਤੀ ਹੈ ਵੀ ਸੱਚੀ ਸੁੱਚੀ ਕਿਰਤ ਜਿਹਨੇ ਕੀਤੀ ਹੈ ਉਹਦੀ ਕਮਾਈ ਤਾਂ ਦੁੱਧ ਵਰਗੀ ਹੈ, ਜਿਹਨੇ ਲੋਕਾਂ ਦੇ ਹੱਕ ਮਾਰੇ ਆ ਉਹਦੀ ਕਮਾਈ ਦੇ ਵਿੱਚੋਂ ਖੂਨ ਨਿਕਲਦਾ, ਭਾਵ ਉਹਦੀ ਖੂਨ ਵਰਗੀ ਹੈ। ਤਾਂ ਤਾਂ ਕਰਕੇ ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉੱਥੇ ਸਮਝਾਇਆ, ਭਾਈ ਸੱਚੀ ਸੁੱਚੀ ਕਿਰਤ ਕਰਕੇ ਉਹਦੇ ਵਿੱਚੋਂ ਜੋ ਸੇਵਾ ਕਰੇਗਾ ਉਹ ਤੇਰੀ ਸਫਲੀ ਹੋਣੀ ਹੈ, ਤੇ ਜਿਹੜਾ ਤੂੰ ਇਹ ਕਮਾਈ ਕਰਦਾ ਹੈ ਉਹਦੇ ਵਿੱਚੋਂ ਦੁਆਵਾਂ ਲੈਣਾ ਚਾਹੁੰਦਾ ਜਿਹੜੀਆਂ, ਲੋਕ ਤੈਨੂੰ ਆਪੀ ਖੁਦ ਦੁਆਵਾਂ ਦੇਣਗੇ। ਜਦੋਂ ਤੂੰ ਕਿਸੇ ਦੇ ਨਾਲ ਇਨਸਾਫ ਕਰੇਗਾ, ਕਿਸੇ ਦਾ ਹੱਕ ਨਹੀਂ ਮਾਰੇਗਾ, ਕਿਸੇ ਦੇ ਨਾਲ ਧੱਕਾ ਨਹੀਂ ਕਰੇਗਾ, ਲੋਕਾਂ ਦੀਆਂ ਅਸੀਸਾਂ ਦੇ ਨਾਲ ਤੇਰਾ ਜੀਵਨ ਸਫਲਾ ਹੋ ਜਾਣਾ। ਸੱਚੀ ਸੁੱਚੀ ਕਿਰਤ ਕਰਿਆ ਕਰ।
ਉੱਥੇ ਗੁਰੂ ਨਾਨਕ ਪਾਤਸ਼ਾਹ ਨੇ ਮਲਕ ਭਾਗੋ ਨੂੰ ਸੱਚੀ ਸੁੱਚੀ ਹੱਕ ਦੀ ਕਮਾਈ ਕਰਨ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸੋ ਸਾਡੇ ਲਈ ਵੀ ਇਹ ਗੱਲ ਲਾਗੂ ਹੁੰਦੀ ਹੈ, ਅਸੀਂ ਆਪਣੇ ਜੀਵਨ ਦੇ ਵਿੱਚ ਸੱਚੀ ਸੁੱਚੀ ਕਿਰਤ ਕਰਨੀ ਹੈ। ਭਾਵ ਬਹੁਤੀ ਵਾਰ ਸਾਡੇ ਸਮਾਜ ਵਿੱਚ ਐਸਾ ਹੁੰਦਾ ਹੈ ਕਿ ਅਸੀਂ ਪਾਪ ਕਰਦੇ ਰਹਿੰਦੇ ਹਾਂ ਵੀ ਸਾਲ ਬਾਅਦ ਲੰਗਰ ਲਗਾ ਲਓ ਜੀ, ਸ਼ਾਇਦ ਉਹਦੇ ਨਾਲ ਪਾਪ ਕੱਟੇ ਜਾਣਗੇ। ਜਿਵੇਂ ਮਲਕ ਭਾਗੋ ਕਰਦਾ, ਉਸੇ ਤਰ੍ਹਾਂ ਸਾਡੇ ਜਿਹੜੇ ਸਮਾਜ ਦੇ ਵਿੱਚ ਲੋਕ ਵੀ ਕਰਦੇ ਹਨ ਕਿ ਇਹਦੇ ਨਾਲ ਸ਼ਾਇਦ ਲੋਕਾਂ ਦੇ ਵਿੱਚ ਅਸੀਂ ਧਰਮੀ ਗਿਣੇ ਜਾਈਏ। ਪਰ ਅਸਲ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਸ਼ੁਭ ਇੱਛਾਵਾਂ ਨੇ, ਦੁਆਵਾਂ ਨੇ, ਉਹ ਤੁਹਾਡੇ ਨਾਲ ਤਾਂ ਹੀ ਹੁੰਦੀਆਂ ਨੇ ਜੇ ਤੁਸੀਂ ਲੋਕਾਂ ਨਾਲ ਇਨਸਾਫ ਕਰਦੇ ਹੋ, ਜੇ ਤੁਸੀਂ ਉਹਨਾਂ ਦੇ ਪ੍ਰਤੀ ਪਿਆਰ ਰੱਖਦੇ ਹੋ, ਨਿਮਰਤਾ ਰੱਖਦੇ ਹੋ, ਉਹਨਾਂ ਦੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਹੋ। ਸੋ ਨੈਤਿਕ ਕਦਰਾਂ ਕੀਮਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜਾਣੂ ਕਰਵਾਇਆ ਹੈ। ਗੁਰਬਾਣੀ ਦਾ ਉਪਦੇਸ਼ ਵੀ ਇਹੋ ਹੈ ਵੀ ਅਸੀਂ ਹਰ ਇੱਕ ਦੇ ਨਾਲ ਪ੍ਰੇਮ ਮੁਹੱਬਤ ਦੇ ਨਾਲ ਰਹਿ ਕਰਕੇ ਸੱਚੀ ਸੁੱਚੀ ਕਿਰਤ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।